ਸਸੀ ਗੱਲ ਭਾਜੀ ਜੋ ਤਸਵੀਰ ਦੇਖ ਰਹੇ ਹੋ ਤੁਸੀਂ ਇੱਕ ਕਿਸਾਨੀ ਅੰਦੋਲਨ ਦਾ ਭਾਜੀ ਹੱਥ 'ਚ ਕੀ ਹੈ ਇਹ ਬਾਈ ਅਸਰੂ ਗੈਸ ਵਾਲੇ ਗੋਲੇ ਹਾਂ ਇਹ ਉਧਰੋਂ ਭਾਈ ਤਕਰੀਬਨ ਪਹਿਲਾਂ ਤਾਂ 40-50 ਛੱਡੇ ਇਹਨਾਂ ਨੇ ਯਾ ਨੌਜਵਾਨ ਕਹਿੰਦੇ ਹੋਰ ਦਿੱਟੋ ਹਾਂ ਕਹਿੰਦੇ ਅਸੀਂ ਨਹੀਂ ਰੱਜੇ ਆਏ ਕਿ ਹੋਰ ਦਿੱਟੋ ਸਾਡੇ 'ਚ ਬਹੁਤ ਜਿੰਨੂ ਨਾ ਉਹਨਾਂ ਨੇ ਭਾਈ ਫੇਰ 40-50 ਤਕਰੀਬਨ 100 ਤੋਂ ਵੱਧ ਇਹਨਾਂ ਨੇ ਗੈਸ ਛੱਡੇ ਆ ਅੱਛਾ ਇਸ ਤੋਂ ਬੱਚਿਆ ਕਿਵੇਂ ਜਾ ਸਕਦਾ ਇਹ ਤਾਂ ਬੱਚਿਆ ਹੀ ਦੇਖੋ ਪਹਿ ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ ਇੱਕ ਨਿਹੰਗ ਸਿੰਘ ਨੇ ਇੱਥੇ ਹੱਥ ਪਾ ਲਿਆ ਉਹਦਾ ਵਿਚਾਰੇ ਦਾ ਹੱਥ ਚਲਿਆ ਗਿਆ ਲਹੂ ਹੀ ਲਹੂ ਹੋ ਗਿਆ ਉਹਦੇ ਹੱਥ ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ ਜਦੋਂ ਇਹਦਾ ਪਟਾਕਾ ਵੱਜ ਗਿਆ ਇਹਦਾ ਧੂਆਂ ਬਹੁਤ ਹੁੰਦਾ ਗਿੱਲੀ ਬੌਰੀ ਕਰੋ ਇੱਕ ਗਿੱਲੀ ਬੌਰੀ ਨਾਲ ਇਹ ਬੰਬ ਟੱਕ ਦਿਓ ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਨ ਰੱਖੋ ਕਿਉਂਕਿ ਸਾਰਾ ਔਖਾ ਹੋ ਜਾਂਦਾ ਉਸ ਮੌਕੇ ਤੇ ਉਸ ਤੋਂ ਬਾਅਦ ਥੋੜਾ ਜਿਹਾ ਨੂਨ ਚਟੋ ਨੂਨ ਚਟੋ ਉਸ ਤੋਂ ਬਾਅਦ ਜਿਹੜਾ ਅੱਖਾਂ ਨਾ ਮਾਰੋ ਤੁਸੀਂ ਕਿਉਂਕਿ ਡੈਮੇਜ ਹੋ ਸਕਦੇ ਨੇ ਅੱਖਾਂ ਇਹਨਾਂ ਨੂੰ ਝਰਨਾ ਸਿੱਕੋ ਥੋੜਾ ਜਿਹਾ ਗਿੱਲਾ ਕੱਪੜਾ ਕਰਕੇ ਹਲਕਾ ਹਲਕਾ ਮਾਰ ਲਓ ਹੁਣ ਮੇਰੀ ਜੇਬ 'ਚ ਰਮਾਲ ਹੁਣ ਇੱਕ ਗਿੱਲਾ ਕੀਤਾ ਹੋਇਆ ਦੇਖ ਲਓ ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਅੱਖਾਂ ਤੇ ਮਨ ਨੂੰ ਜਿਹੜੀ ਆ ਬੋਰੀਆਂ ਨੇ ਸਾਰੇ ਨੌਜਵਾਨ ਜਿੰਨੇ ਵੀ ਨੇ ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣਾ ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ ਮੈਂ ਬਾਰ-ਬਾਰ ਅਪੀਲ ਕਰਦਾ ਪਟਾਕਾ ਵੱਜਣ ਤੋਂ ਪਹਿਲਾਂ ਬੰਬ ਵੱਜਣ ਤੋਂ ਪਹਿਲਾਂ ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ ਅੱਛਾ ਕਿੰਨੇ ਕ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ ਮੈਂ ਤਕਰੀਬਨ 8-9 ਬੰਬ ਡਿਫਿਊਜ਼ ਕਰਤੇ ਉਹਨਾਂ ਦੇ ਉੱਪਰ ਬੋਰੀ ਸਿੱਕੀ ਆ ਇੱਕ ਤਾਂ 3-4 ਬੰਬ ਪਏ ਦੀ ਉਹਨਾਂ ਤੇ ਬੋਰੀ ਟੱਗਿਆ ਆ ਫਿਰ ਬੋਰੀ ਇੱਕ ਉਹ ਉੱਥੇ ਗਟਰ ਚ ਰਿਖਿਆ ਤੇ ਉਹ ਤੇ ਟੱਗਿਆ ਫਿਰ 2-3 ਚੱਲੇ ਉਹਨਾਂ ਤੇ ਟੱਗਿਆ ਤਕਰੀਬਨ 8-9 ਬੰਬਾਂ ਤੇ